ਕਿ ਉਹ ਦੂਜੇ ਡੈਕਟੀਏ ਦੀ ਤੇ ਮੇਰੇ ਪੁਰਾਣਾ ਜਿਹੜਾ ਪਹਿਲੇ ਵੀ ਨਾ ਡਿੱਗਿਆ ਉਹ ਬੇਟਾ ਆ ਪਿੱਛੇ ਨਹੀਂ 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 ਆਹ ਗੱਡੀ ਕੁੜੀ ਨਿਕਲੇ ਤੋਂ ਬਾਅਦ ਇਹ ਗੱਜਰ ਨਾਲ ਉਹ ਉਹ ਦੇਖਣ ਲੱਭਣਾ ਹੈਗਾ ਆਹ ਰਾਈਡ ਵਾਲਾ ਫੇਲ ਹੋ ਜਾਂਦਾ ਹੈ ਹੈ ਤਾਂ ਜੀ ਕੀ ਗੱਲ ਨੇ ਵੀ ਉਹ ਠੀਕ ਹੋ ਜੇ ਉਹ ਬੜਾ ਡਰਾਵਾ ਮੜਾ ਜਾ ਉਹ ਬੰਦ ਕਰਦੇ ਬਹੁਤ ਸਾਰੇ ਕਿੰਨੇ ਕ ਵਜੇ ਦੀ ਗੱਲ ਗੱਡੂ ਮੇਨ ਕਾਰਨ ਕੀ ਹੋਇਆ ਉਹਦੇ ਟਾਇਰ ਆੜ ਗਏ ਧੰਨਵਾਦ ਗੁਰ ਕਾਰਨ ਹੋ ਗਿਆ ਅੱਛਾ ਕਿੰਨੇ ਕ ਸੀਗੇ ਚ ਲੱਗਿਆ ਪਗਾ ਅੱਛਾ ਲਾਜਨ ਸਵਾਰੀ ਨਾ ਹਾਂ ਇੱਕ ਪਿੰਡ ਵਾਲੇ ਨੂੰ ਪੁੱਛ ਲੈਣੇ ਬਸ ਸਿੱਧਾ ਇੰਨੇ ਕੁ ਲੱਗਿਆ ਉਹ ਇੱਕ ਹੋਰ ਇੱਕ ਰੀਸ ਦਾ ਕਰਤਾ 22 ਰੜ ਇੱਕ ਵਾਸਤੇ ਕਰ ਲਓ ਕਿੰਨੀਆਂ ਸਵਾਰੀਆਂ ਦੇ ਟੋਟਲ ਲੱਗਿਆ ਵੀ ਕੁਝ ਪਤਾ ਕੁਝ ਨਹੀਂ ਪੱਲਗਾ ਜਨਾਬ ਇਹ ਚੱਲਦੀ ਕਿੱਥੋਂ ਆ ਇਹ ਮੱਲਿਆਂ ਤੋਂ ਆਉਂਦੀ ਪਿੰਡ ਚਲ ਆਪਾਂ ਇੱਕ ਮਿੰਟ ਥੋੜੇ ਅੱਛਾ ਬਾਹਰ ਪਾਰਸੋ ਪਟਿਆਲਾ ਹਾਂਜੀ ਵੀਰੇ ਹਾਂਜੀ ਵਰਤੀਆਂ ਸਵਾਰੀਆਂ ਦੇ ਤੇ 8 ਚਾਹਰਾ ਤੋਂ ਕਿੱਥੇ ਆ? ਨਹੀਂ ਲੱਗੇਗਾ। ਨੱਕੇ ਦੇ ਮੱਝਾਂ ਹਾਂ ਜੀ ਉਹ ਤਾਂ ਹੁਣ ਜਦ ਚੱਕੀ ਜਾਊਗੀ ਜਦ ਪਤਾ ਲੱਗੇ। ਬਟੇ ਜਿਆਦਾ ਫ੍ਰੀ ਹੋ ਕਰ ਦਾਂ। ਦੇਖੀਓ ਬਾਬਾ ਬੜੇ ਬ੍ਰਿਜੀਡ ਦੀ ਵੀਡੀਓ ਮਲਾਈ ਜਾ। ਆਰੇ ਇੱਕ ਮਿੰਟ ਖੜਾ ਆਹ ਕਿਸ਼ਤਾ ਮੈਨੇ ਪਹਿਲਾਂ ਆਹ ਹਾਂ ਕੜੀ ਹੀ ਨੇ ਟਿਕਟਾਂ ਵਾਲੀ ਵੀ ਹੀ ਨੇ ਜੀ ਅੱਛਾ ਅੱਛਾ ਉਹ ਤਾਂ ਦੇਖ ਲੋ ਇਹ ਡੇਮਾਰ ਦਾ ਇਹ ਆ ਗਾਰੇ ਗੁਰੂ ਜਰਾ ਸੀ ਕਿਵੇਂ ਇਹ ਵੱਡਾ ਮਾਸਾ ਮਾਸਾ ਦੇ ਨਾਲ ਦਿੱਤੇ ਪਿਆਲੇ ਤਰਕਿਸ਼ ਬੱਤਾ ਹਾਂ ਦਾ ਬੱਧਿਆ ਅਤੇ ਜਿਹੜਾ ਜੋ ਬਹੁਤ ਅਕਸਰ ਸਰਕਾਰਾਂ ਦੇ ਪਾਰਲੀਮੈਂਟ ਮਾਸਾ ਐਨੇ ਤਾਂ ਕਰਨੇ ਹੁਣ ਤੋ ਉਹ ਤਾਂ ਆ ਜਾ ਤਾਂ ਇੱਥੇ ਮੈਂ ਇੱਕ ਮਿੰਟ ਗਰੀ ਲੰਬੀ ਨਹੀਂ ਕਿਤੇ ਸਾਰੇ ਲੰਬੀ ਆ ਉਹ ਕੀ ਤੁਸੀਂ ਇੰਟੇਰ ਕਨੈਕਟਰ ਦੇ ਨਾਲ ਕੈਸਤੀ ਉਹ ਗੱਡੀ ਦੇ ਥੱਲੇ ਬਾਟ ਲਾਉਣਾ ਅੱਛੀ ਰੈਂਟ ਬੋਲ ਬਾਸ ਪਾਲ ਚਲੀ ਉਹ ਖਰੀਦ ਕਰੋ ਹਾਂ ਥੂਰੇ ਆਇ ਨਮਰੀ ਸਰ ਮੇਰਾ ਨਾਮ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾ ਕਿਵੇਂ ਬਾਤ ਕਰਦੇ ਸਾਰਾ ਅਸੀਂ ਪਿੰਡੇ ਘਰੇ ਆਵੇ ਕੰਮਕੁਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋ ਰਿਹਾ ਹੋਇਆ ਸੀਗਾ ਜੀ ਬਸ ਫੇ ਸਾਰਾ ਪਿੰਡਾ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਡੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਡੀਆਂ ਤੁਸੀਂ ਸਰ ਜੀ ਕਟੋਂ ਕਟ 70 ਸੀ ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰਸੀ ਬੱਸ ਸਰ ਉਹਦਾ ਸਪੀਡ ਤਾਂ ਨਹੀਂ ਪਤਾ ਲੱਗਿਆ ਉਹ ਪਹਿਲਾਂ ਹੋ ਚੁੱਕਿਆ ਸਾਤੋਂ ਓਵਰਸੀ ਬੱਸ ਬੱਸ ਵਿੱਚ ਸਵਾਰੀਆਂ ਓਵਰ ਸੀਗੀਆਂ ਬਹੁਤ ਹਾਂ ਜੀ हां 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜੋਂ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਗਤ ਨੂੰ ਪੁਲਾਇਆ ਜੀ ਪੂਰੇ ਵਕ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਨੇ ਕਿੰਜੜ ਹੋਏ ਨੇ ਸਰ ਕਟਵਰ 30 40 ਹੈ ਕਿ ਨਹੀਂ 30 40 ਜੀ ਕੀ ਨਾਮ ਹੈ ਤੁਹਾਡਾ ਤੁਸੀਂ ਕਿਉਂ ਬਸ ਰਹੇ ਮੈਂ ਕੈਕਟਰ ਕੀ ਹੋਇਆ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਧੱਕਾ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਬਹੁਤ ਲਈ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਤੇ ਟਿਕ ਟੱਕ ਘਟ ਰਹੇ ਮੈਂ ਚਾਰ ਪੰਜ ਟਿਕ ਟੱਕ ਘਟਨੇ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁੱਕੀ ਜੇ ਪਾਰਟੀ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ। ਕਮਾਣੀ ਕਮੂਨੀ ਟੁੱਟੀਆਂ ਨੇ ਇਸ ਪਾਸੇ। ਕਮਾਣੀ ਟੁੱਟੀਆਂ ਫਸੇ ਦੀ। ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ ਇੱਕ ਆ ਇਹ। ਹਾਂ ਸਵਾਰੀ ਬਹੁਤ ਹੀ ਸਾਊਥ ਉੱਪਰੇ ਦੀ ਸਵਾਰੀ। ਸਾਊਥ ਕਿ 130 35 40 ਹੈਗੀ ਦੀ। ਹਾਂ 110 ਵੀ ਤਾਂ ਮਾੜੀ। ਇਹ ਕਿੱਥੇ ਕਿੱਥੇ ਦਾ ਰੂਟ ਹੈ ਦਾ ਇਹ? ਇਹ ਸਰ ਮੱਲੇ ਵਾਲਾ ਪਟਿਆਲਾ। ਅੱਛਾ। 7-10 ਤੇ ਚੱਲਦੀ ਆ ਪਟਿਆਲਾ ਤੋਂ ਮੱਲੇ ਵਾਲਾ। ਅੱਜ ਦੀਆਂ ਸਵਾਰੀਆਂ ਕਿੰਨੀਆਂ ਘੋਣਗੀਆਂ? ਸੌ ਜਾਂ 700 ਦੇ ਉੱਪਰੇ ਹੋਣਗੀਆਂ। 100 ਤੋਂ ਉੱ ਉਜੀ ਟ੍ਰੇਲ ਨਿਕਲਿਆ ਮਸ਼ੀਨਰ ਸੀ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨੇ ਅੱਛਾ ਆਪਣਾ ਭਾਰ ਸਭੇ ਜੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਕਿਚਰ ਹੋ ਗਈ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜਿਆਦਾ ਹੁੰਦੀਆਂ ਉਹ ਤਾਂ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁਕਸਾਨ ਆ ਉਹਦੇ ਪਤਾ ਲੱਗ ਜਾਵੇ ਠੀਕ ਹੈ ਤੇ ਮਤਲਬ ਰੂਟ ਹੋਰ ਨਹੀਂ ਲਾਇਆ ਬੱਸ ਇੱਕੇ ਚੱਲਦੀ ਇੱਥੇ ਬੱਸ ਨਹੀਂ ਬਸ ਤਾਂ ਸਹੀ ਚੱਲ ਰਹੀ ਸੀ ਸਰ ਅੱਛਾ ਸਵੇਰੇ ਸਵੇਰੇ ਘੱਟ ਹੁੰਦੀ ਆ ਸਰ ਬੱਸ ਹਨੇ ਸਵਾਰੀ ਤਾਂ ਠੀਕ ਆ ਫਿਰ ਗੱਡੀ ਪੰਡਾ ਚ ਆਉਂਦੀ ਨਾ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਨਾ ਗੱਡੀ ਪੰਡਾ ਸਰਸਰ ਤੇ ਮੱਲੇ ਵਾਲ ਤੋਂ ਪਟਿਆਲੇ ਹਾਂਜੀ ਪਟਿਆਲੇ ਜਾਂਦੀ ਆ ਕਿੰਨੇ ਕਿੰਨੇ ਜੜੇ ਹੋਈ ਨੇ ਤੁਹਾਡੇ ਹਿਸਾਬ ਨਾਲ ਸਵਾਰੀਆਂ ਸਵਾਰੀਆਂ ਜੀ ਤਿੰਨ ਚਾਰ ਦੇ ਲੱਗੇ ਨੇ ਛੱਟਾ ਤਾਂ ਹੀ ਅੱਛਾ ਇੱਕ ਤਾਂ ਕੁੜੀ ਆ ਗਵਿੰਦਪੁਰੀ ਸਾਰਾ ਉਹਦਾ ਚੋਲਾ ਕਹਿੰਦੇ ਨੇ ਵੀ ਸ਼ਾਇਦ ਹੋਊਗਾ ਅੱਛਾ ਇੱਕ ਤਾਂ ਮੁੰਡਾ ਗਵਿੰਦਪੁਰ ਦਾ ਫਰੰਟ ਸੀਟ ਤੇ ਬੈਠਾ ਦੀ ਸਾਰਾ ਹਾਂਜੀ ਉਹਦੇ ਮਤਲਬ ਕਾਫੀ ਛੱਟਾ ਲੱਗੇ ਨੇ ਉਹ ਹਸਪਤਾਲ 24 ਘੰਟੇ ਦਾ ਭੇਜਤਾ ਬਣਦਾ ਕਿੰਨੇ ਕਿੰਨੇ ਆਈਡੀਆਸ ਫੋਟੋ ਕਾਟ ਜੀ 8-10 ਤਾਂ ਯਾਨੀ ਕਿ ਸੀਰੀਅਸ ਤਾਂ ਅੰਚਾਰ ਕਰਨੇ ਤੋਂ ਪਰੇ ਅੱਛਾ ਜੀ ਚੰਨ ਚਰਨ ਸਿੰਘ ਜੀ ਚੰਨ ਸਿੰਘ ਜੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਗਰਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਾਰਟੀ ਵੇਦ ਗਈ ਸਵਾਰੀਆਂ ਆਸ਼ਾ ਮੂਹਰੇ ਟਾਕੇ ਪਾੜ ਕੇ ਨਾਲ ਲੱਗ ਕੇ ਦੂਰ ਆ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਗ ਹਮ ਫੜਾਏ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਏ ਨੇ ਜੀ ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪੈਦੀ ਸਵਾਰੀਆਂ ਸਭ ਦੀ ਕਿੰਨੇ ਕਿਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਡੇਗਰ ਸਵਾਰੀ ਹੋ ਗਈ ਦੀ ਜੀ ਕੰਬਸਟੇ ਤੋਂ ਮਤਲਬ 30 35 ਦੀ ਹੈ ਇਹਦੀ ਨਹੀਂ ਕੰਬਸਟ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਓਵਰ 3 ਹਾਂ ਇਸ ਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ 'ਚ ਵੱਜੀ ਕਿੰਨੇ ਕੰਜੜ ਨੇ ਪਤਾ ਲੱਗਿਆ ਕੁਝ ਮੌਕੇ ਤੇ ਕੱਟੀ ਜੜੀ ਤੇ ਪੇਸ਼ੰਟ ਹੈਗੇ ਨਹੀਂ ਘਟਕੜ 30 35 ਦੇ ਹੈਗੇ ਨਹੀਂ ਜੀ 30 35 ਹਾਂ ਜੀ ਕਿੱਥੇ ਲੈ ਗਏ ਸੀ ਉਹਨਾਂ ਨੂੰ ਉਹ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਾ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰਿੰਗ ਅੱਗੇ ਕਰਨੀ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤਾਂ ਹੁਣ ਕੁਝ ਨਹੀਂ ਪਤਾ ਲੱਗਿਆ ਇਸ ਤਾਂ ਡਿੱਗੀ ਵੀ ਦੇਖਿਆ ਸੋ ਉਧ ਹਾਂ ਤੁਸੀਂ ਹੋਰ ਕੀ ਦੇਖਿਆ ਤੁਸੀਂ ਆ ਕੇ ਅਸੀਂ ਦੇਖਿਆ ਸੀ ਤਾਂ ਕਿ ਸਵਾਰੀਆਂ ਕੱਢੇ ਨੇ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੀ ਰੁਣੀਆਂ ਵੱਢ ਕੇ ਰਖਸਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਹੀ ਭਾਈ ਜੀ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਦਸਾ ਵਾਪਰਿਆ ਕੁਝ ਪਤਾ ਲੱਗਦਾ ਹਾਦਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂਦਾ ਟਾਇਰ ਫਟਿਆ ਜਾਂ ਬਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਉਹਨੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ ਇਹ 52 ਸੀਟਾਂ ਬਾਸ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜਿਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ਓਵਰਲੋਡ ਹਾਂ ਓਵਰਲੋਡ ਕਰਕੇ 138 30 ਸਵਾਰੀਆਂ ਨੇ ਮੇਰੇ ਕੋਲ ਡਾਕਟਰ ਬੇ ਨੇ 15 ਦਿਨ ਮੈਂ ਚਲਾਈਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਡਰਾਈਵਰ ਪੀਸੀ ਤਿੰਨ ਦਰਸ਼ਨ ਦੀ ਅੱਛਾ ਜੀ ਹਾਂਜੀ ਇਹਦਾ ਪਟਾ ਟੁੱਟਣ ਕਰ ਨਹੀਂ ਇਹ ਗੱਲ ਹੋਈ ਜੀ ਫਿਰ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਹੈ ਜੀ ਤੱਕਾ ਕਰਦੀ ਹੈ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕਪੈਸਿਟੀ ਹੋਣੀ ਚਾਹੀ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰੇ ਨੂੰ ਖਨੌੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਹੈ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਪ ਦੇ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਹੈ ਖੰਨੇੋਂ ਪੜਿਆਲੇ ਪੜਿਆਲੇੋਂ ਖੰਨੇ ਚੌਪਸਰ ਲਾਉਂਦੀ ਹੈ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਕੁਛ ਕਰ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ ਕਾਰਸਨਾ ਹੋ ਗਿਆ ਜੱਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀਆਂ ਚੜ੍ਹਦੀ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬਾਕੀ ਫੇਰ ਨਹੀਂ ਹਾਸਾ ਨਹੀਂ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀਆਂ ਚੜਾਉਂਗੇ ਤੁਹਾਨੂੰ ਮੋਕੇ ਤੇ ਕੀ ਪਤਾ ਲੱਗਿਆ ਕਿ ਇੱਥੇ ਵੀ ਕਿੰਨੀਆਂ ਮੈਨੂੰ ਤਾਂ ਚਲੋ ਫੋਨ ਆਇਆ ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਤਾਂ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਓਵਰਲੋਡ ਡੇਲੀ ਕਨੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਪਤਾਲ ਲੈ ਕਨੈਕਟਰ ਦੇ ਟਾਂਕ ਲੈ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ ਉਹ ਭਾਰਸੋ ਹਸਪਤਾਲ ਦੀਆਂ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗਵੰਦਰ ਪਰ ਦਾ ਮੁੰਡਾ ਦੀ ਉਹ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮੈਨੂੰ ਲੱਗਦਾ ਟੁੱਟੀ ਹੈ ਨੁਕਸਾਨ ਇਹ ওভার ਬਿਰੇ ਨਿਕਲਣ ਦਾ ਜਗ੍ਹਾ ਨਹੀਂ ਹੈ ਹੋਰ ਵੀ ਵੱਟਾ ਹਸ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇਹ ਚੀ ਹੈ ਕੁਝ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ ਹਾਂ ਜੀ ਜਿਹੜੇ ਜਾਂਦੀਆਂ ਨੇ ਗੱਡੀ ਸਟੂਡੈਂਟਾਂ ਦੀ ਤੁਹਾਡਾ ਨਾਮ ਕੀ ਹੈ